Ludhiana ਦੇ ਦੁੱਗਰੀ ਵਿਖੇ ਰਾਸ਼ਟਰੀ ਮਹਾਦੇਵ ਸੰਘਰਸ਼ ਦਲ ਹਿੰਦੁਸਤਾਨ ਦੇ ਵੱਲੋਂ ਨਸ਼ਿਆਂ ਦੇ ਯੁੱਧ ਵਿਰੁੱਧ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਾਸ਼ਟਰੀ ਮਹਾਦੇਵ ਸੰਘਰਸ਼ ਦਲ ਹਿੰਦੁਸਤਾਨ ਦੇ ਪ੍ਰਧਾਨ ਅਮਿਤ ਕੁਮਾਰ ਨੇ ਦੱਸਿਆ ਕਿ ਪੰਜਾਬ ਸਰਕਾਰ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਲੋਕ ਦਿਖਾਵਾ ਕਰ ਰਹੀ ਹੈ। ਦੱਸ ਦਈਏ ਕਿ ਉਹਨਾਂ ਨੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ, ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ, ਸਿਰਫ ਤੇ ਸਿਰਫ ਵੋਟਾਂ ਲੈਣ ਦਾ ਇਹ ਤਰੀਕਾ ਹੈ। ਬਾਕੀ ਪੰਜਾਬ ਦੇ ਲੋਕ ਆਉਣ ਵਾਲੇ ਵਿਧਾਨ ਸਭਾ ਚੋਣਾਂ ਦੇ ਵਿੱਚ ਇਸ ਦਾ ਜਵਾਬ ਜ਼ਰੂਰ ਦੇਣਗੇ। ਇਸ ਮੌਕੇ ਸੰਸਥਾ ਦੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਚਲਾਈ ਗਈ ਸਮਾਜ ਸੇਵਾ ਤਹਿਤ ਸੱਠ ਲੋੜਵੰਦ ਪਰਿਵਾਰਾਂ ਦੀ ਮਦਦ ਵੀ ਕੀਤੀ ਗਈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਹਰ ਹਰ ਮਹਾਦੇਵ। ਜਿੱਦਾਂ ਕਿ ਸਾਰਿਆਂ ਨੂੰ ਹੀ ਪਤਾ ਵੀ ਹਰ ਮਹੀਨੇ ਦੀ ਤਰ੍ਹਾਂ ਅਸੀਂ ਰਾਸ਼ਨ ਪ੍ਰੋਵਾਈਡ ਕਰਾਉਂਦੇ ਹਾਂ ਜਿਹੜੇ ਲੋੜਵੰਦ ਪਰਿਵਾਰ ਨੇ। ਅਤੇ ਬਾਕੀ ਇੱਕ ਜ਼ਰੂਰੀ ਜਿਹੜੀ ਗੱਲ ਹੈ, ਉਹ ਗੱਲ ਇਹ ਹੈ ਵੀ ਜਿਹੜੇ ਬੱਚੇ ਨਸ਼ੇ ਦੇ ਦਰਿਆ ਵਿੱਚ ਵਗ ਰਹੇ ਨੇ ਅਤੇ ਜਿਨ੍ਹਾਂ ਦੇ ਮਾਵਾਂ ਦੇ ਪੁੱਤ ਚਲੇ ਗਏ ਨੇ, ਉਹਨਾਂ ਨੂੰ ਰਾਸ਼ਨ ਅਸੀਂ ਫੋਨ ਕਰਕੇ ਪ੍ਰੋਵਾਈਡ ਕਰਾਈਦਾ। ਕਿਉਂ? ਕਿਉਂਕਿ ਦੇਖੋ, ਜਿਸ ਤਨ ਲਾਗੇ ਸੋਈ ਜਾਣੇ, ਜਾਣੇ ਨਾ ਪੀੜ ਪਰਾਇਆ ਕੋਈ। ਅਤੇ ਜਿਨ੍ਹਾਂ ਨਾਲ ਵਿਚਾਰਿਆਂ ਨਾਲ ਲੱਗੀਆਂ ਹੋਈਆਂ, ਅੱਜ ਉਹ ਅੱਗ ਦੇ ਵਿੱਚ ਜਲ ਰਹੇ ਨੇ। ਸੋ ਅਸੀਂ ਇਹ ਜਿਹੜਾ ਉਪਰਾਲਾ ਵਾ ਹਰ ਮੰਥ ਦੀ ਤਰ੍ਹਾਂ ਕਰਦੇ ਹਾਂ, ਪਰ ਇਸ ਮੰਥ ਜਿਹੜਾ ਵਾ, ਇਸ ਮੰਥ ਸੱਠ ਪਰਿਵਾਰਾਂ ਨੂੰ ਜਿਹੜਾ ਵਾ ਰਾਸ਼ਨ ਪ੍ਰੋਵਾਈਡ ਕਰਵਾਇਆ ਗਿਆ ਵਾ। ਅਤੇ ਹੁਣ ਜਿਹੜਾ ਅਸੀਂ ਕਹਿ ਰਹੇ ਹਾਂ ਵੀ ਅੱਗੇ ਵੀ ਜਿਹੜਾ ਅੱਗੇ ਅਸੀਂ ਹੁਣ ਜਿਹੜਾ ਰੱਖਾਂਗੇ ਰਾਸ਼ਨ ਸਮਾਗਮ, ਆਪਣਾ ਸਮਾਰੋਹ ਰੱਖਾਂਗੇ, ਅੱਗੇ ਵੱਡੇ ਸਥਾਨ 'ਤੇ ਰੱਖਾਂਗੇ, ਤਾਂ ਜੋ ਵੀ ਜਿਹੜੀਆਂ ਸਾਡੀਆਂ ਅੱਜ ਮਾਤਾ ਭੈਣਾਂ ਖੜ੍ਹੀਆਂ ਰਹੀਆਂ ਸੀ ਵਿਚਾਰੀਆਂ, ਉਹਨਾਂ ਨੂੰ ਵੀ ਬੈਠਣ ਦਾ ਮੌਕਾ ਮਿਲੇ ਅਤੇ ਦੋ ਦੋ ਚਾਰ ਚਾਰ ਗੱਲਾਂ ਕਰਨ ਦਾ ਮੌਕਾ ਮਿਲੇ। ਅਤੇ ਮੈਂ ਇਹ ਸਾਰਿਆਂ ਨੂੰ ਅਪੀਲ ਕਰਦਾ, ਆਪਣੀਆਂ ਸਾਰੀਆਂ ਮਾਤਾ ਭੈਣਾਂ ਨੂੰ ਅਪੀਲ ਕਰਦਾ ਵਾਂ ਵੀ ਸਾਡੇ ਨਾਲ ਸੰਪਰਕ ਕਰੋ। ਮੈਂ ਤੁਹਾਡੇ ਨਾਲ ਇੱਕ ਪਰਿਵਾਰ ਦੀ ਤਰ੍ਹਾਂ ਵਿਚਰਾਂਗਾ, ਇੱਕ ਸਰਕਾਰ ਦੀ ਤਰ੍ਹਾਂ ਵਿਚਰਾਂਗਾ ਨਹੀਂ। ਜੋ ਤੁਹਾਡੀਆਂ ਲੋੜਾਂ ਨੇ, ਜੋ ਤੁਸੀਂ ਜ਼ਰੂਰਤਾਂ ਨੇ ਤੁਹਾਡੀਆਂ, ਤੁਹਾਡਾ ਪੁੱਤਰ ਤੁਹਾਡੇ ਨਾਲ ਖੜ੍ਹਾ ਵਾ। ਰਾਤ ਦਿਨ ਮੈਂ ਇੱਕ ਕਰਾਂਗਾ ਤੁਹਾਡੇ ਸੰਘਰਸ਼ ਦੇ ਲਈ, ਤੁਹਾਡੀਆਂ ਜ਼ਰੂਰਤਾਂ ਦੇ ਲਈ। ਮੇਰਾ ਸੰਗਠਨ ਹੈ ਜਿਹੜਾ, ਇਹ ਪ੍ਰੋਪਰ ਤਰੀਕੇ ਨਾਲ ਕੰਮ ਕਰ ਰਿਹਾ ਵਾ। ਅਤੇ ਬਾਕੀ ਮੈਂ ਇੱਕ ਸਰਕਾਰ ਨੂੰ ਵੀ ਕਹਿਣਾ ਚਾਹਾਂਗਾ, ਇਹ ਜਿਹੜਾ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਇਹ ਤੋਰਿਆ ਵਾ, ਇਹ ਮੀਟਿੰਗਾਂ ਨਾਲ ਹੱਲ ਨਹੀਂ ਹੋਣਾ। ਇਹ ਜਿਹੜਾ ਹੱਲ ਹੈ ਨਾ, ਇਹ ਘਰ ਘਰ ਜਾ ਕੇ ਇਹ ਉਹਨਾਂ ਮਾਵਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਪੁੱਤ ਚਲੇ ਗਏ ਅਤੇ ਜਿਨ੍ਹਾਂ ਦੇ ਪੁੱਤ ਨਸ਼ੇ 'ਤੇ ਲੱਗੇ ਹੋਏ ਨੇ, ਉਹਨਾਂ ਨੂੰ ਪੁੱਛ ਕੇ ਦੇਖੋ ਤੁਹਾਨੂੰ ਜ਼ਰੂਰਤ ਕਾਹਦੀ ਹੈ। ਇੱਕ ਮਾਂ ਜਿਹਦਾ ਪੁੱਤ ਇੱਕ ਇੱਕ ਹੈਗਾ ਵਾ, ਉਹ ਬੱਚਾ ਨਸ਼ਾ ਕਰਦਾ ਵਾ, ਪਰ ਮਾਂ ਉਹ ਦੱਸਦੀ ਨਹੀਂ। ਕਿਉਂ ਨਹੀਂ ਦੱਸਦੀ? ਵੀ ਜੇ ਤਾਂ ਐਮ ਐਲ ਏ ਨੂੰ ਦੱਸਦੇ ਆ ਜਾਂ ਕਿਸੇ ਸਰਕਾਰੀ ਅਧਿਕਾਰੀ ਨੂੰ ਦੱਸਦੇ ਆ, ਉਹਨਾਂ ਨੇ ਜੇਲ੍ਹ 'ਚ ਤੁੰਨ ਦੇਣਾ। ਕਿਉਂ? ਕਿਉਂਕਿ ਕਿਸੇ ਐਮ ਐਲ ਏ ਸਾਹਿਬਾਨ ਨੇ, ਕਿਸੇ ਵੀ ਸਰਕਾਰੀ ਪਰਸਨ ਨੇ ਅੱਜ ਤੱਕ ਇਹ ਚੀਜ਼ ਨਹੀਂ ਕੀਤੀ ਜੋ ਉਹ ਮੀਡੀਆ ਦੇ ਅੱਗੇ ਲਾਈਵ ਹੋ ਹੋ ਕੇ ਫੋਕੇ ਦਾਅਵੇ ਕਰ ਰਹੇ ਨੇ ਵੀ ਜੇ ਕਿਸੇ ਬੱਚੇ ਨੇ ਨਸ਼ਾ ਛੱਡਣਾ ਤੇ ਸਾਡੇ ਨਾਲ ਸੰਪਰਕ ਕਰੇ। ਮੈਂ ਆਉਣ ਵਾਲੇ ਦਿਨਾਂ 'ਚ ਔਨ ਰਿਕਾਰਡ ਕਹਿ ਰਿਹਾ ਵਾਂ, ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਸਾਹਮਣੇ ਜਿਹੜੇ ਨਸ਼ੇ ਛੱਡਣ ਵਾਲੇ ਨੇ, ਜਿਹੜੇ ਬੱਚੇ ਸਾਡੇ ਕੋਲ ਨੇ, ਸਾਡਾ ਵੀ ਔਨ ਰਿਕਾਰਡ ਚੈੱਕ ਕੀਤਾ ਜਾਵੇ ਕਿ ਅਸੀਂ ਕਿੰਨੇ ਬੱਚੇ ਸੈਂਟਰਾਂ ਦੇ ਵਿੱਚ ਭੇਜ ਚੁੱਕੇ ਹਾਂ ਤੇ ਕਿੰਨਿਆਂ ਦਾ ਇਲਾਜ ਕਰਾ ਚੁੱਕੇ ਹਾਂ। ਤੇ ਅਸੀਂ ਹੁਣ ਜਿਹੜਾ ਵਾ ਅਸੀਂ ਇਕੱਠੇ ਕਰਕੇ ਬੱਚੇ ਕਿਸੇ ਨਾ ਕਿਸੇ ਐਮਐਲਏ ਸਾਹਿਬਾਨ ਕੋਲ ਤੇ ਕਿਸੇ ਨਾ ਕਿਸੇ ਕੋਆਰਡੀਨੇਟਰ ਕੋਲ ਔਨ ਮੀਡੀਆ ਲੈ ਕੇ ਜਾਵਾਂਗੇ ਤੇ ਦੇਖਦੇ ਹਾਂ ਉਹ ਹੱਲ ਕੀ ਕਰਦੇ ਨੇ।
Ludhiana Live ਦੇ ਲਈ ਟਿੰਕਾ ਚੱਕ ਦੀ ਰਿਪੋਰਟ।